ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਚਾਰ ਵਹਿੜਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਬਾਈ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਬਾਈ ਗੱਬਣ ਜਰਸੀ, ਉਹ ਆਪਾਂ ਤੁਹਾਨੂੰ ਦਿਖਾਵਾਂਗੇ ਲਾਸਟ ਤੇ। ਬਾਈ ਨਗੀਨਾ ਥੋੜੇ ਦਿਨਾਂ ਦੀ ਕਰਮ ਵਾਲੀ ਕੱਚੀ ਹੈਗੀ। ਤੇ ਜੇ ਹਾਲੇ ਤੱਕ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਦੀ ਗੱਲਬਾਤ ਆਜੋ ਆਪਾਂ ਕਰਦੇ ਹਾਂ ਬਾਈ ਨਾਲ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਪੂਰਾ ਵਧੀਆ, ਕਿਰਪਾ ਪਰਮਾਤਮਾ ਦੀ।
ਬਾਈ ਜੀ ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬੱਗਾ ਹੈ ਜੀ, ਪਿੰਡ ਚਾਉਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲੇ ਵਾਲੀ।
ਨੇੜੇ ਪਿੰਡ ਬਾਈ ਆਪਣਾ।
ਨੇੜੇ ਬਾਈ, ਖੋਖਰ ਵੀ ਨੇੜੇ ਆ, ਰਾਮਪੁਰਾ ਸ਼ਹਿਰ ਵੀ ਨੇੜੇ, ਤਪਾ ਸ਼ਹਿਰ ਵੀ ਨੇੜੇ ਹੈ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਅਠਾਨਵੇਂ ਸੱਤ ਇਕਾਹਠ ਜੀ ਚੌਵੀ ਛੇ ਸੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਪਹਿਲੇ ਨੰਬਰ ਵਾਲੀ ਤੋਂ ਸ਼ੁਰੂ ਕਰ। ਕਿਹੜਾ ਸੂਆ ਸੂਈ?
ਇਹ ਬਾਈ ਪਰਸੋਂ ਹੀ ਸੂਈ ਹੈ, ਬੱਚਾ ਦੇ ਨਾੜੂ ਨਾਲ ਹੀ ਹੈ ਜੀ।
ਠੀਕ ਹੈ ਬਾਈ, ਕਿਹੜਾ ਸੂਆ ਸੂਈ ਹੈ?
ਆ ਦੇ। ਸੂਆ ਬਾਈ ਦੂਜਾ।
ਦੂਜਾ ਸੂਆ, ਬੱਚਾ ਵੱਸਾ ਆ ਗਿਆ ਹਨਾ।
ਹਾਂ, ਬੱਚਾ ਬੱਚਾ ਨਾਲ ਬਾਈ।
ਠੀਕ ਹੈ ਬਾਈ,
ਹੁਣ ਹੋਊ ਇਹਦੇ ਥੱਲੇ ਤੇਰਾਂ ਕਿਲੋ ਦੁੱਧ, ਚੌਦਾਂ ਕਿਲੋ ਦੁੱਧ ਤਿਆਰ ਹੁੰਦਾ, ਪੰਦਰਾਂ ਚੌਦਾਂ ਮੰਨ ਲਾ।
ਠੀਕ ਹੈ ਬਾਈ।
ਹਾਂ, ਦੁੱਧ ਤਾਂ ਪਾ ਦੂ ਸਤਾਰਾਂ ਅਠਾਰਾਂ ਕਿਲੋ ਜੇ ਭਾਂਡਾ ਭੁੰਡਾ ਬੈਠਦਾ।
ਕਿੰਨਾ ਕੁ ਪਾ ਦੂ ਬਾਈ ਦੁੱਧ? ਠੀਕ ਆ, ਕਿਆ ਬਾਤ ਆ।
ਬਹੁਤ ਕੁਆਲਿਟੀ ਵਾਲਾ। ਲੈ ਮਹਾ ਯਾਰ ਕੋਈ ਦਿੱਕਤ ਹੀ ਨਹੀਂ ਆਪਾਂ ਨੂੰ ਚਵਾਈ ਦਾ ਤਾਂ ਅਗਲੇ ਨਾਲ, ਜਦੋਂ ਆਪਾਂ ਦੁੱਧ ਹੀ ਕਹਤਾ ਵੀ ਉਹਨਾਂ।
ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ। ਠੀਕ, ਭਾਵੇਂ ਬਾਈ ਕਹਿੰਦਾ ਦੋ ਟਾਈਮ ਭਾਵੇਂ ਚਾਰ ਟਾਈਮ ਆਪਦੀ ਚਵਾਈ ਕਰ ਲਈ, ਕੋਈ ਦਿੱਕਤ ਨਹੀਂ।
ਹੂੰ,
ਲੇਵੇ ਦੀ ਫਿਟਿੰਗ ਫੂਟਿੰਗ ਬੜੀ ਕਮਾਲ ਹੈ ਹਨਾ।
ਇੱਕ ਨੰਬਰ ਆ ਬਾਈ ਜਮਾ, ਥਣ ਥਣ ਬਾਹਲਾ ਚੰਗਾ।
ਸਹੀ ਗੱਲ ਆ। ਹੂੰ, ਫਿਟਨੈਸ ਦੇਖੋ ਬਾਈ ਲੇਵੇ।
ਹੂੰ, ਬੈ- ਬੈੜ ਵੀ ਬਹੁਤ ਸੋਹਣੀ ਆ ਯਾਰ।
ਸਹੀ ਗੱਲ ਆ, ਚੰਗੇ ਕੱਦ ਕਾਠ ਵਾਲੀ ਵੈੜ ਆ ਹਨਾ।
ਹੂੰ, ਹਾਂ, ਰੱਖਣ ਵਾਲੀ ਬੈੜ ਆ, ਥਣ ਥਣ ਚਾਰ ਸਵੀਰ ਦੇ ਲੈ।
ਸਹੀ ਗੱਲ ਆ ਕਿ ਨਹੀਂ ਬਾਈ? ਤੈਨੂੰ ਆਪਾਂ ਦਿਖਾਈਏ ਤੇ ਥਣ ਲੇਵਾ ਕਰਮ ਵਾਲੀ ਤੇ ਕਿਆ ਬਾਤ ਆ, ਬਹੁਤ ਸੋਹਣਾ ਥਣ, ਹੱਥੀਂ ਚੋਲੋ ਭਾਵੇਂ ਚੋਲੋ ਮਸ਼ੀਨ ਤੇ, ਕੋਈ ਦਿੱਕਤ ਹੀ ਨੀ ਗੀ।
ਸਿਰੇ ਦਾ ਟੌਪ ਦੇ ਯਾਰ। ਬੁੱਧੀ ਬੁੱਧੀ ਦੇਖ ਤੂੰ ਬੈੜ ਦੀ।
ਬੜੀ ਚੰਗੀ ਆ ਹਨਾ। ਸਹੀ ਗੱਲ ਆ, ਚਮਕ ਦਮਕ ਵਾਲੀ ਵੈੜ ਆ ਬਾਈ, ਲਿੱਸੀ ਨੀ ਲਾਮੀ ਨੀ ਕਿਸੇ ਪੱਖ ਤੋਂ, ਬਾਕੀ ਠੰਡੀ ਸੀਲ ਬਹੁਤ ਆ ਨਾ।
ਹਾਂ, ਮੂੰਹ ਮਾ ਕਿੰਨਾ ਸੋਹਣਾ, ਇੱਕ ਨੰਬਰ ਬੈੜ ਆ। ਘਰੇ ਰੱਖਣ ਵਾਲੇ ਬਾਈ ਆ ਦੁੱਧ ਵਾਲੀਆਂ ਬੈੜਾਂ ਯਾਰ ਸਾਰੀਆਂ ਤਿੰਨੇ ਕੁਆਲਟੀਆਂ ਵਾਲੀਆਂ।
ਹੂੰ,
ਆ ਜਾ,
ਤੋਰਾ ਤਾਰਾ ਬਾਈ ਤੁਹਾਨੂੰ ਆਪਾਂ ਚੈੱਕ ਕਰਵਾ ਨਾ। ਤੋਰਾ ਤਾਰਾ ਬਾਈ, ਚਮਕ ਬਹੁਤ ਆ ਯਾਰ ਹਨਾ।
ਇੱਕ ਨੰਬਰ ਆ ਬਾਈ ਯਾਰ ਬਹੁਤ। ਹਾਂ,
ਹੂੰ, ਸਹੀ ਗੱਲ ਆ, ਚਮਕ ਦਮਕ ਬਹੁਤ ਆ। ਬਾਕੀ ਆਰਡਰ ਆ ਜਿਹੜਾ ਬਾਈ ਫੀਡਿੰਗ ਵਾਲਾ ਆਰਡਰ ਕਹਿ ਸਕਦੇ ਆ, ਬਹੁਤ ਬੜਾ ਕਮਾਲ ਦਾ, ਵਿਚਾਲੇ ਆ ਗਿਆ ਪੱਟਿਆਂ ਦੇ ਕਿ ਨਹੀਂ।
ਬਾਹਲਾ ਚੰਗਾ ਭਾਂਡਾ ਭੁੰਡਾ ਯਾਰ ਬਾਈ, ਬਹੁਤ ਟੌਪ ਦਾ ਯਾਰ ਮੱਛੀ ਦਾ। ਲੈ ਹਾਂ, ਦੇ ਲੈ ਵਾ।
ਕਿਆ ਬਾਤ, ਬਹੁਤ ਸੋਹਣਾ ਹਵਾਨਾ ਕਰਮ ਵਾਲੀ ਨੂੰ ਲੱਗਿਆ ਵਾ।
ਮੈਨੂੰ ਹੀ ਬਾਈ, ਮੈਨੂੰ ਹੀ ਲੱਗਿਆ ਕਹਿੰਦੀ ਭਾਂਡਾ ਜਿਹੜਾ ਲੱਗਿਆ।
ਬਾਕੀ ਥਣ ਹੱਥੀਂ ਚੋਲਿਓ ਭਾਵੇਂ ਚੋਲਿਓ ਮਸ਼ੀਨ ਤੇ ਕਿ ਨਹੀਂ।
ਹੂੰ, ਮਸ਼ੀਨ ਤੇ ਜਮਾ ਬਾਈ ਇੱਕ ਨੰਬਰ ਆ।
ਹੂੰ, ਥੋੜਾ ਬੱਚੇ ਦਾ ਕਰਕੇ ਗੱਲ ਕਰਦੀ ਹੈ ਨਾ।
ਹਾਂ, ਕੋਲੇ ਖਿੱਚ ਕਰਦੀ ਹੈ।
ਤੇ ਬਾਈ ਧਾਰਾਂ ਮਾਰੋਗੇ
ਮਾਰਾਂਗੇ ਮਾਰਾਂਗੇ ਬਾਈ, ਜਮਾ ਇੱਕ ਨੰਬਰ।
ਤੇ ਮੁੱਲ ਫਿਰ?
ਮੁੱਲ ਬਾ ਜਾਇਜ਼ ਕਰਿਆ, ਫੋਨ ਦੀ ਕਰ ਦਿਆਂਗੇ।
ਠੀਕ ਆ, ਮੁੱਲ ਬਾਈ ਤੇ ਬਾਈ ਅੱਗੇ ਵੀ ਜਾਇਜ਼ ਹੁੰਦੇ ਆ ਤੇ ਮੁੱਲ ਬਾਈ ਕਹਿੰਦਾ ਅੱਜ ਵੀ ਜਾਇਜ਼ ਕਰਾਂਗੇ, ਪਰ ਜਿਹੜੇ ਮੁੱਲ ਹੋਣਗੇ ਫੋਨ ਤੇ ਹੋਣਗੇ ਕਿ ਨਹੀਂ ਬਾਈ?
ਹੂੰ, ਬਾ ਵੇਚਣ ਵਾਲੀ ਹੋਣਗੇ ਯਾਰ ਬਾਈ ਯਾਰ, ਘਾਟਾ ਵਾਟੇ ਵਾਲੇ।
ਠੀਕ ਆ, ਮੁੱਲ ਬਾਈ ਕਹਿੰਦਾ ਬਸ ਵੇਚਣ ਵਾਲੇ ਹੋਣਗੇ ਬਾਈ, ਬਾਹਲੇ ਆਪਾਂ ਮੁੱਲ ਨਹੀਂ ਕਰਨੇ।
ਹੂੰ,
ਤੇ ਧਾਰਾਂ ਬਾਈ ਕਹਿੰਦਾ ਆਪਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ, ਚਵਾਈ ਤੁਹਾਨੂੰ ਚੈੱਕ ਕਰਵਾ ਦਿੰਦੇ ਆ।
ਥਣਾਂ ਦੀਆਂ ਇੱਕ ਨੰਬਰ ਆ ਸਾਰੀਆਂ ਬੈੜਾਂ ਤਿੰਨੇ ਗਾਰੰਟੀ ਵਾਲੀਆਂ ਹੋਊ।
ਠੀਕ ਆ,
ਹਾਂ,
ਠੰਡੀ ਠੰਡੀ ਬਹੁਤ ਆ ਬਾਈ ਹਨਾ।
ਇੱਕ ਨੰਬਰ ਆ ਬਾਈ। ਬੈੜ ਦੇਖ ਲੈ, ਮੈਂ ਛੱਡ ਗਿਆ ਬੰਨਤੀ।
ਹੂੰ, ਬਾਕੀ ਥਣ ਥਣ ਚੈੱਕ ਕਰ ਸਕਦੇ ਹੋ, ਫੀਡਿੰਗ ਮੈਂ ਕਹਿਣਾ ਵੀ ਕਿਆ ਬਾਤ ਆ, ਪਸਮਾਰ ਨੂੰ ਵੀ ਚੈੱਕ ਕਰਵਾ ਦਿੰਦੇ।
ਹੂੰ, ਦੁਬਾਰੇ ਦਿਖਾ ਦੇ ਪਸਮਾ ਪਸਮੂ ਬੈੜ ਦਾ।
ਮੇਨ ਗੱਲ ਨਾ ਠੰਡੀ ਸੀਲ ਬਹੁਤ ਆ, ਲੈ ਨਾੜਾ ਨੂੜਾ ਦੇਖੋ ਬੋਲੀਆਂ ਚੰਗਾ ਕਰਦੀ ਹਨਾ।
ਹਾਂ, ਪਸਮਾ ਦੇਖ ਬਾਈ ਕਿੰਨਾ ਚੰਗਾ ਥਣ ਕੱਢਿਆ ਯਾਰ।
ਮਾਰ ਦੋ ਬਾਈ ਧਾਰ,
ਚਬਾਈ ਦੇ ਮੂਹਰਲੇ ਥਣ ਬਾਈ
ਚੋਣ ਹੀ ਬੜਾ ਚੰਗਾ ਬਾਈ ਹਨਾ।
ਇੱਕ ਨੰਬਰ, ਥਣ ਬੜਾ ਚੰਗਾ ਬਾਈ, ਥਣ ਦੇ ਸਾਰੇ ਚਬਾਈ ਆ ਯਾਰ।
ਹੂੰ, ਸਹੀ ਗੱਲ ਆ, ਸਹੀ ਗੱਲ ਆ ਬਾਈ।
ਲੈ
ਇਹ ਨਾ ਕਈ ਵਾਰ ਹੱਥ 'ਚ ਨਹੀਂ ਆਉਂਦਾ ਥਣ ਕਿ ਨਹੀਂ?
ਨਾ ਨਾ, ਉਹ ਚੀਜ਼ਾਂ ਨਹੀਂ ਬਾਈ ਯਾਰ ਲੈ।
ਹੂੰ, ਸਹੀ ਗੱਲ ਆ, ਬਹੁਤ ਸੋਹਣਾ ਥਣ ਲੱਗਿਆ ਵਾ ਕਰਮ ਵਾਲੇ ਨੂੰ। ਬਾਕੀ ਚਵਾਈ ਚਵੂਈ ਚੈੱਕ ਕਰ ਸਕਦੇ।
ਪੂਰ ਸ਼ਰਲਾ ਯਾਰ, ਨਾਲ ਗੰਢ ਦੀ ਆਪਣੀ ਗਰੰਟੀ ਹੈ।
ਠੀਕ ਆ,
ਹੂੰ ਲੈ।
ਕਿਆ ਬਾਤ ਆ ਲੈ। ਬਾਕੀ ਠੰਡੀ ਠੰਡੀ ਕਰਮ ਵਾਲੀ ਫੁੱਲ, ਲੇਵੇ ਦੀ ਫਿਟਿੰਗ ਫੁਟਿੰਗ ਵੀ ਲੈ, ਕਿਆ ਬਾਤ।
ਹੂੰ ਇੱਕ ਨੰਬਰ ਆ ਬਾਈ, ਦੇਖ ਲੇਵਾ। ਇੱਕ ਨੰਬਰ ਲੇਵਾ ਬਾਈ ਬੈੜ ਦਾ।
ਸਹੀ ਗੱਲ ਆ ਬਾਈ, ਬਹੁਤ ਸੋਹਣਾ ਲੇਵਾ ਕਰਮ ਵਾਲੀ ਨੂੰ।
ਹਾਂ, ਹੱਥ ਨੂੰ ਯਾਰ ਬਹੁਤ ਵੱਡਾ ਬਣਾ ਜਾਣਾ।
ਹੂੰ,
ਸੋਹਣੀ ਬੈੜ ਆ ਉਹ ਵੀ ਯਾਰ, ਕੱਦ ਕੱਟ ਬਹੁਤ ਆ, ਜਾਣ ਵਾਲੀ ਆ ਯਾਰ।
ਸਹੀ ਗੱਲ ਆ, ਜਿੰਦ ਜਾਨ ਵਾਲੀ ਵੈੜ ਆ।
ਹਾਂ, ਇੱਕ ਨੰਬਰ ਬੈੜ ਆ ਬਾਈ।
ਤੇ ਦੋ ਨੰਬਰ ਤੇ ਕਿਹੜਾ ਸੂਆ ਆ ਗਈ ਬਾਈ?
ਇਹ ਬਾਈ ਦੂਜਾ ਸੂਆ ਇਹ ਸੂਈ ਇਹ ਵੀ।
ਦੂਜਾ ਸੂਆ। ਇਹ ਕਦੋਂ ਸੂਈ ਆ?
ਹਾਂ, ਬਸ ਇਹ ਵੀ ਬਾਈ ਪਰਸੋਂ ਸੀ ਬੱਚੇ ਦੇ, ਇਹਦੇ ਵੀ ਨਾੜੂ ਦੇ ਨਾਲ ਆ ਬੱਚਾ।
ਬੱਚਾ ਵੱਸਾ ਆ ਗਿਆ ਇਹਦੇ ਮਗਰ।
ਹਾਂ, ਨਾੜੂ ਇਹਦੇ ਵੀ ਨਾਲ ਹੀ ਆ।
ਠੀਕ ਹੈ ਬਾਈ। ਤੇ ਚਵਾਈ ਕਿਵੇਂ ਦੀ ਆ ਫਿਰ ਇਹਦੀ?
ਇੱਕ ਨੰਬਰ ਆ ਬਾਈ, ਇਹਦੀ ਵੀ ਕਰਕੇ ਦਿਖਾਵਾਂਗੇ ਆਪਾਂ।
ਠੀਕ ਹੈ, ਖੋਲ ਦੇ ਬਾਈ, ਤੋਰ ਦੇ, ਦਿਖਾਈਏ ਤੋਰਾ ਤਾਰਾ।
ਹੂੰ
ਬਾਕੀ ਨਾ ਮੇਨ ਗੱਲ ਬਾਈ ਲੇਵਿਆਂ ਦੀ ਹੁੰਦੀ ਆ, ਲੇਵੇ ਆ ਗਏ ਫਿਟਨੈਸ ਵਾਲੇ।
ਕੋਈ ਟੁੱਟ ਮਾਲੇ ਨਹੀਂ ਬਾਈ ਕਿਸੇ ਦਾ।
ਸਹੀ ਗੱਲ ਆ, ਟੁੱਟਮਾ ਲੇਵਾ ਨਹੀਂ, ਫਾੜੀਆਂ ਵਾਲੇ ਆਰਡਰ ਆ।
ਹਾਂ, ਫਿਟਿੰਗ ਵਾਲੇ ਲੈਵੇ, ਨਵੀਆਂ ਹਾਣ ਬਹਿੜਾ ਯਾਰ।
ਸਹੀ ਗੱਲ ਆ, ਨਵੇਂ ਹਾਣ ਆ ਸਾਰੇ।
ਹਾਂ, ਕੋਈ ਵੱਡੀ ਬੈੜ ਨਹੀਂ, ਕੋਈ ਮੌਲੀ ਨਹੀਂ ਹੈ, ਇੱਕ ਨੰਬਰ ਬਹਿੜਾ।
ਹੂੰ, ਸਹੀ ਗੱਲ ਆ, ਨਵੇਂ ਹਾਣ ਆ ਬਈ, ਜਵਾਨੀ ਵਾਲੇ ਅੰਗ ਆ। ਲੇਵੇ ਤੁਸੀਂ ਇਹਨਾਂ ਨੂੰ ਚੈੱਕ ਕਰ ਸਕਦੇ ਹੋ, ਬਹੁਤ ਸੋਹਣੇ ਕਰਮ ਵਾਲੀਆਂ ਨੂੰ ਲੇਵੇ ਲੱਗੇ ਹੋਏ ਆ। ਥਣ ਵੀ ਚੈੱਕ ਕਰ ਸਕਦੇ ਹੋ, ਗੁਲਾਬੀ ਥਣ ਆ ਗਿਆ ਹਨਾ।
ਹੂੰ ਜਮਾ ਇੱਕ ਨੰਬਰ ਬਾਈ।
ਹੂੰ, ਪੀੜੀ ਦੇ ਪਾਵੇ ਨਾਲ ਦੇ ਬਈ ਥਣ ਲੱਗੇ ਹੋਏ ਆ, ਬਹੁਤ ਸੋਹਣੇ, ਲੰਮੇ ਲੰਮੇ ਬੇਲ ਬੂਲ ਬਹੁਤ ਆ ਹਨਾ।
ਤੇ ਲੰਮੀ ਲੰਮੀ ਬਹੁਤ ਆ ਬੈੜ ਯਾਰ, ਕੱਦ ਕੁੱਦ ਬੈੜ ਦਾ। ਹਾਂ, ਕੱਦ ਲੰਮੀ, ਥਣ ਥਣ ਇੱਕ ਨੰਬਰ, ਦੁੱਧ ਵੀ ਵੀਹ ਕਿਲੋ ਦੇ ਦੂ ਯਾਰ।
ਸਹੀ ਗੱਲ ਆ। ਠੀਕ ਆ,
ਛੇ ਦੁੱਧ ਅਗਲੇ ਛੇ ਨਾ ਦੇਣਾ ਅਗਲੇ ਨੇ।
ਬਾਕੀ ਐ ਨਵੇਂ ਹਾਣ ਆ ਕਿ ਨਹੀਂ?
ਹਾਂ,
ਜੇ ਛੇ ਛੇ ਸੱਤ ਸੱਤ ਸੂਏ ਵੀ ਸੂਪੀਆਂ ਦਾ ਵੀ ਇਹ ਨਹੀਂ ਹੈਗਾ ਵੀ ਬੁੜੀਆਂ ਦੇ ਜਾਣਗੇ।
ਤਾਂ ਵੀ ਕੋਈ ਬਾਈ ਦਿੱਕਤ ਨਹੀਂ ਆਉਂਦੀ ਯਾਰ ਬੈੜਾਂ ਦੀ।
ਸਹੀ ਗੱਲ ਆ ਬਾਈ, ਇਹਨਾਂ ਨੇ ਐਂ ਦਿਸਣਾ ਕਰਮ ਵਾਲੀਆਂ ਨੇ। ਬਾਕੀ ਪ੍ਰਿੰਟ ਪ੍ਰਿੰਟ ਦੀ ਗੱਲ ਕਰੀਏ, ਸੁਨੱਖਪਣੇ ਦੀ ਗੱਲ ਕਰੀਏ ਬਈ, ਵੈੜਾਂ 'ਚ ਫੁੱਲ ਆ।
ਜੇ ਕੋਈ ਤਿੰਨੇ ਬੈੜਾਂ ਦਾ ਸੌਦਾ ਮਾਰੂ ਯਾਰ, ਡੇਢ ਸੌ ਕਿਲੋਮੀਟਰ ਕਿਰਾਇਆ ਫਰੀ, ਮੈਂ ਛੱਡ ਕੇ ਆਊਂ ਆਪੀ।
ਹੂੰ, ਡੇਢ ਸੌ ਕਿਲੋਮੀਟਰ ਤੱਕ ਆਫਰ ਦਿੱਤਾ।
ਹਾਂ,
ਠੀਕ ਆ ਬਾਈ, ਕਹਿੰਦਾ ਜੇ ਮੰਨ ਕੇ ਚੱਲੋ ਵੀ ਕੋਈ ਤਿੰਨ ਇਕੱਠੀਆਂ ਲੈਂਦਾ ਨਾ, ਤਾਂ ਆਪਾਂ ਡੇਢ ਸੌ ਕਿਲੋਮੀਟਰ ਤੱਕ ਦਾ ਕਿਰਾਇਆ ਆਪਾਂ ਤੁਹਾਨੂੰ ਫ੍ਰੀ ਕਰ ਦਿਆਂਗੇ।
ਇਕੱਠੀਆਂ ਲੈਂਦਾ ਬਹਿਣਾ ਤਿੰਨੇ।
ਬਾਈ ਕਹਿੰਦਾ ਮੈਂ ਖੁਦ ਛੱਡ ਕੇ ਆਉਂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹੂੰ
ਤੇ ਬਾਕੀ ਠੰਡੀ ਠੰਡੀ ਇਹਨੂੰ ਵੀ ਤੁਸੀਂ ਚੈੱਕ ਕਰ ਸਕਦੇ ਹੋ ਬਾਈ। ਤਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਿਆਂਗੇ। ਬਾਕੀ ਮੇਨ ਠੰਡੀ ਹੁੰਦੀ ਆ ਨਾ ਸੀਲ ਦੀ।
ਬਾਈ ਇਹ ਚ ਬਾਈ ਦੇਖੀ ਤੂੰ ਬੈਠਦੀ ਯਾਰ, ਨਿਆਣਾ ਹੀ ਪਾ ਲੈਣਾ ਕਿਤੇ ਰਸਤੇ ਨਿਆਣਾ ਉੱਥੇ।
ਹੂੰ, ਬਾਈ ਕਹਿੰਦਾ ਨਿਆਣਾ ਵੀ ਲਾ, ਨਿਆਣਾ ਬਾਈ ਇਹ ਵੀ ਪਹਿਲੇ ਨੰਬਰ ਵਾਲੀ ਵੀ ਲੈਂਦੀ ਆ।
ਹਾਂ ਹਾਂ, ਕੋਈ ਦਿੱਕਤ ਨਾ ਪਤਾ ਉਹੀ ਨਹੀਂ ਪਾਇਆ, ਚੱਲ ਪਾ ਦੇ
ਲੈ ਬਾਈ ਨਿਆਣਾ ਤਾਂ ਬਾਈ ਨੇ ਲਾ। ਬਾਕੀ ਇੱਕੋ ਜਿਹੇ ਕੱਦ ਕਾਠ ਆ ਨਾ ਤਿੰਨਾਂ ਦੇ।
ਜਮਾ ਹਾਰੀਆਂ ਬਾਈ,
ਹੂੰ, ਇਹ ਨਹੀਂ ਹੈਗਾ ਵੀ ਛੋਟੀਆਂ ਬਾਈ, ਚੰਗੇ ਕੱਦ ਵਾਲੀਆਂ ਵੜਾਂਗੀਆਂ, ਪੂਰੇ ਵਧੀਆ ਕੱਦ ਵਾਲੀ।
ਕੋਈ ਲੱਛਣ ਨਹੀਂ ਯਾਰ। ਹੂੰ ਬਾਈ ਜੂਈ ਦਾ ਟੌਪ ਸਿਰਾ ਯਾਰ, ਕੁਆਲਿਟੀ ਵਾਲੀ।
ਤੇ ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਿੰਦੇ ਬਾਈ, ਚਵਾਈ ਤੁਹਾਨੂੰ ਕਰਵਾ ਦੇਣਾ ਚੈੱਕ।
ਤੇ ਥਣ ਕੱਢਿਆ ਬੈਠ ਨੇ ਯਾਰ ਹੁਣ ਦਿਖਾ ਨੇੜੇ ਆ ਕੇ।
ਕਿਆ ਬਾਤ ਆ ਯਾਰ। ਹੂੰ, ਲੈ ਬੜਾ ਚੰਗਾ ਥਣ ਕੱਢਦੀ ਆ ਹਨਾ।
ਲੈ ਜਮਾ ਨਾਭੀ ਨਾਭੀ ਭਲਾ ਦੀ ਮਸ਼ੀਨ ਤੇ ਚੋੜੀ।
ਕਿਆ ਬਾਤ ਆ, ਵੱਖਰਾ ਥਣ ਨਹੀਂ ਦਾ, ਨਾੜਾਂ ਨੂੜਾਂ ਦੇਖੋ ਬਾਈ, ਬਰੀਕੀ ਚ ਦੀਦੀਆਂ ਵੀ ਨਾੜਾਂ ਵੀ ਕਰਮ ਵਾਲੀ ਵੀ ਹੈਗੀਆਂ।
ਹੂੰ ਲੈ ਵੀ
ਲੈ
ਚਵਾਈ ਦੇਖ ਯਾਰ ਤੂੰ ਬੈਠ ਦੀ,
ਮੈਂ ਕਹਣਾ ਕਾਹਨੂੰ ਗੱਲਾਂ ਕਰਾਉਂਦੀ ਆ ਕਿ ਨਹੀਂ?
ਉੱਚੀਆਂ ਭਰਦੀ ਆ ਬਾਈ।
ਹੂੰ, ਇੱਕ ਨੰਬਰ ਚਵਾਈ ਲੱਗੀ ਆ, ਮੋਟੀ ਮੋਟੀ, ਇਹ ਨਹੀਂ ਹੈਗਾ ਵੀ ਚੁੱਲ ਚੁੱਲ ਜਿਹੀ ਹੋਈ ਜਾਂਦੀ ਆ ਨਾ।
ਦੇ ਉਹ ਚੀਜ਼ਾਂ ਥਣ ਦੇ
ਲੈ ਕਿਆ ਬਾਤ ਆ।
ਗਲੀਆਂ ਕੱਢ ਦੂੰ ਮੈਟ ਚ।
ਹੂੰ, ਸਹੀ ਗੱਲ ਆ, ਗਲੀਆਂ ਹੀ ਕੱਢ ਦੋ ਮੈਟ ਤੇ, ਇੰਨੀ ਸੋਹਣੀ ਚਵਾਈ ਲੱਗੀ ਹੋਈ ਆ ਕਰਮ ਵਾਲੀ ਨੂੰ।
ਦੇ ਪੈਰ ਵੀ ਨਹੀਂ ਹਿਲਾਉਂਦੀ ਬਾਈ ਯਾਰ, ਇੰਨਾ ਚੋਣ ਚੰਗਾ ਬੱਚੀ ਦਾ।
ਹੂੰ, ਸਹੀ ਗੱਲ।
ਲੈ
ਬਾਹਲੀ ਠੰਡੀ ਆ ਨਾ।
ਜਮਾ ਲੈ
ਕਿਆ ਬਾਤ ਆ, ਲੈ
ਲੈ।
ਪਤਾ ਲੱਗਦਾ ਥੱਲੇ ਚਵਾਈ ਹੁੰਦੀ ਆ ਨਾ।
ਹਾਂ ਦੇਖ ਬਾਈ,
ਬਾਕੀ ਮਗਰ ਨੂੰ ਜਿੰਨਾ ਮੂਹਰ ਨੂੰ ਜਿੰਨਾ ਮਗਰ ਨੂੰ ਉਹਨੇ ਇੱਕੋ ਜਿਹਾ।
ਲੇਵਾ ਗਿੱਠ ਮੂਹਰੇ ਆ ਬਾਈ ਯਾਰ, ਗਿੱਠ ਹੀ ਮੰਗਰਾ।
ਸਹੀ ਗੱਲ ਆ, ਇੱਕੋ ਜਿਹਾ ਲੇਵਾ ਹਨਾ।
ਹੂੰ ਇੱਕ ਨੰਬਰ ਬੈੜਾ ਯਾਰ। ਦੇ ਭਾਂਡਾ ਤੂੰ ਬੈਠਦਾ ਹੁਣ ਪਸਮੀ ਦੇ।
ਫਿਟਨੈਸ ਦੇਖੋ ਲੇਵੇ ਦੀ।
ਹਾਂ ਸੂਤ ਇੱਕ ਲਾਈ ਫਿਰਦੀ ਐ।
ਸਹੀ ਗੱਲ ਆ।
ਦੇਖ ਥਾਣ ਇਧਰੋਂ ਨਾਭੀ ਹੁਣ ਕੁਆਲਿਟੀ ਵਾਲਾ ਜਮਾ।
ਹੂੰ, ਸੂ ਤੱਕ ਲਾਈ ਫਿਰਦੀ ਆ। ਸਹੀ ਗੱਲ ਆ। ਹੂੰ, ਤੇ ਤਿੰਨ ਨੰਬਰ ਤੇ ਕਿਹੜਾ ਸੂਆ?
ਇਹ ਰਾਤ ਸੂਈ ਆ ਬੱਚੀ। ਹਾਂ ਇਹ ਵੀ ਦੂਜਾ ਸੂਆ, ਇਹ ਵੀ ਰਾਤ ਦੀ ਸੂਈ ਐ।
ਦੂਜਾ ਸੂਆ।
ਹੂੰ ਦੇ ਭਾਂਡਾ
ਕਿਆ ਬਾਤ ਆ, ਦੱਸਦਾ ਭਾਂਡਾ ਹਨਾ।
ਨਾ ਨੇੜੇ ਹੋ ਕੇ। ਇੱਕ ਨੰਬਰ ਬੱਚੀ ਆ ਬਾਈ, ਮਾਂਗਰ ਵੀ ਬੱਚੀ ਇਹਦੇ।
ਹੂੰ, ਬੱਚਾ ਵੀ ਇਹਦੇ ਮਗਰ ਬਈ ਬੱਸੀ ਆ ਗਈ।
ਆ ਦੇ
ਬੱਸੀ
ਆਹ ਤਾਜੀ ਆ ਜਮਾ ਬਾਈ ਯਾਰ। ਲੈ ਨਾੜੂ ਆ ਜਮਾ।
ਬੱਚਾ ਬਹੁਤ ਪਿਆਰਾ ਯਾਰ ਹਨਾ।
ਹਾਂ ਮੱਛੀ ਵਾਲੀ ਸਿਰੇ ਦੀ ਆ।
ਸਹੀ ਗੱਲ ਆ। ਹੂੰ, ਬੱਚਾ ਮਗਰ ਕਰਮ ਵਾਲੀ ਦੇ ਬੱਸੀ ਆ ਗਈ ਬਈ।
ਘਰੇ ਦੁੱਧ ਬਾਈ ਅਠਾਰਾਂ ਉੱਨੀ ਕਿਲੋ ਪਾਊ ਬੈੜ।
ਲੇਵਾ ਤਾਂ ਮੈਂ ਕਹਿਣਾ ਕਹਿੰਦੀ ਆ ਮੈਨੂੰ ਲੱਗਿਆ ਹਨਾ।
ਹਾਂ ਵੀ ਵੀਹ ਪਾਉਣਾ, ਪਰ ਆਪਾਂ ਅਠਾਰਾਂ ਉੱਨੀ ਕਿਲੋ ਕਹਿ ਕੇ ਦੇਵਾਂਗੇ।
ਠੀਕ ਹੈ।
ਦੇਊ ਵੀ ਬੈੜ ਇੰਨੀ ਦੇ।
ਬਾਕੀ ਥਣ ਥਣ ਬਈ ਚੈੱਕ ਕਰ ਸਕਦਾ।
ਥਣ ਤਾਂ ਬਾਈ ਦੇਖਿਆ ਹੀ ਕੋਈ ਨਹੀਂ।
ਥਣ ਚਾਹੇ ਹੱਥੀਂ ਚੋਈ ਚੱਲੋ ਚਾਹੇ ਮਸ਼ੀਨ ਤੇ, ਤੁਹਾਨੂੰ ਥਣ ਦੀ ਦਿੱਕਤ ਨਹੀਂ ਆਉਣੀ ਕਿ ਨਹੀਂ ਚਬਾਈ।
ਦੇ ਹਾਂ ਹਜੇ ਆਪਣੇ ਕੋਲ ਤਾਜ਼ੀਆਂ ਆਈਆਂ, ਬੜਾ ਜੀ ਘੱਟ ਲਾਇਆ,
ਹੂੰ,
ਰਾਤ ਹੀ ਆਈਆਂ ਸਾਰੀਆਂ।
ਠੀਕ ਹੈ ਬਾਈ, ਕਿਉਂਕਿ ਪਸ਼ੂ ਉੱਪਰਾ ਕਰੀ ਜਾਂਦਾ ਕਿ ਨਹੀਂ।
ਹੂੰ
ਬਾਕੀ ਲੈ ਚੈੱਕ ਕਰ ਸਕਦੇ ਹੋ। ਮੇਨ ਗੱਲ ਨਾ ਵੀ ਪਤਲੇ ਜਿਹੇ ਪਿੰਡੇ ਜਾ ਗਿਆ ਹਨਾ।
ਸਾਰੀਆਂ ਨਾੜਾਂ ਚੌਂਕਦੀਆਂ ਬਣਾ ਦੁੱਧ ਵਾਲੀਆਂ ਯਾਰ, ਮੋਟਾ ਨਹੀਂ।
ਸਹੀ ਗੱਲ, ਫਾਲਤੂ ਮਾਸ ਨਹੀਂ ਹੈਗਾ ਕਿਸੇ।
ਹਾਂ ਬੜਾ ਗਵਾੜ
ਹੂੰ, ਸਹੀ ਗੱਲ ਆ। ਬਾਕੀ ਫੋਟ ਨਹੀਂ ਕੋਈ ਸਾਂਗ ਨਹੀਂ ਬਾਈ, ਐਨ ਪੂਰੇ ਬਿੱਥੀ ਦੇ ਥਣ ਬਾਈ, ਐਨ ਲਾ ਲਓ ਵੀ ਲੰਬੇ ਬਾਈ।
ਤੇ ਹਾਂ ਚਾਰੇ ਨਾਲ ਇੱਕੋ ਹੀ ਹੈ।
ਹੂੰ, ਇੱਕੋ ਜਿਹਾ ਥਣ ਆ, ਸਹੀ ਗੱਲ ਆ। ਬਾਕੀ ਲੇਵੇ ਦੀ ਫਿਟਨੈਸ ਆ ਜਿਹੜੀ ਬਹੁਤ ਕਮਾਲ ਦੀ ਆ।
ਦੇ ਦਹਾ ਭਾਂਡਾ ਭੁੰਡਾ ਬੈਠਦਾ ਆ ਜਾ। ਕੁਆਲਿਟੀ ਵਾਲਾ ਇੱਕ ਨੰਬਰ ਜਾਨਵਰ, ਘਰੇ ਰੱਖਣ ਵਾਲੇ ਦੁੱਧ ਤੇ ਲਾਉਣ ਵਾਲੇ ਪੀਸ ਆ।
ਹੂੰ,
ਦੇ ਬੈਠ ਤੂੰ, ਦੇਖਿਆ ਹੀ ਕੋਈ ਨਹੀਂ ਬੈਠਦਾ ਯਾਰ ਬਾਈ ਯਾਰ।
ਕਿਆ ਬਾਤ ਆ ਬਾਈ। ਤੇ ਮੁੱਲ ਕਿੰਨੇ ਤਾਂ ਨਾ ਕੋਈ ਡਰੇ।
ਨਾ ਨਾ ਮੁੱਲ ਆਪਾਂ ਉਹੋ ਜਿਹੀ ਕਰਦੇ ਵੇਚਣ ਵਾਲੇ ਅੱਗੇ ਮੰਗੂ
ਠੀਕ ਆ, ਮੁੱਲ ਬਾਈ ਕਹਿੰਦਾ ਵੇਚਣ ਵਾਲੀ ਕਰਾਂਗੇ ਬਾਈ, ਅੱਗੇ ਕੋਈ ਮੁੱਲ ਨਹੀਂ।
ਬਾ ਮਾਨਤਾਨ ਜਿਹਾ ਕਰ ਦਿੰਦੇ ਯਾਰ, ਉਹੋ ਜਿਹਾ ਮੁੱਲ ਕਰਦੇ ਆਪਾਂ।
ਠੀਕ ਆ, ਮੁੱਲ ਬਾਈ ਕਹਿੰਦਾ ਬਸ ਖਿੱਚ ਕੇ ਜੀ ਕਰਦੇ ਹੁੰਦੇ ਆ ਬਾਈ, ਛੋੜ ਛੱਪੇ ਵਾਲੇ ਮੁੱਲ ਹੀ ਹੋਣਗੇ, ਪਰ ਮੁੱਲ ਆਪਣੇ ਜਮਾ ਲੈਣ ਦੇਣੇ ਹੋਣਗੇ।
ਹਾਂ
ਤੇ ਧਾਰਾ ਜਿਹੜੀ
ਜੇ ਬਾਲੀ ਭਗਾਈ ਕਰਾਊਗਾ ਅਗਲਾ ਮੁੱਲ ਉਹੋ ਜਿਹਾ ਕਰ ਦਿਆਂਗੇ।
ਠੀਕ ਆ ਬਾਈ ਕਹਿੰਦਾ ਫਿਰ ਜੇ ਤਾਂ ਮਤਲਬ ਕਿ ਮੁੱਲ ਕਰਾਉਣਾ ਤਾਂ ਆਪਾਂ ਉਹ ਜਿਹਾ ਕਰਦੇ ਆ ਕਿ ਨਹੀਂ।
ਹਾਂ ਹੂੰ ਜੇ ਕੋਈ ਯਾਰ ਬਾਲੀ ਭਗਾਈ ਕਰਾਈ ਜਾਂਦਾ ਰਹਿੰਦਾ, ਫਿਰ ਬੰਦਾ ਆਪਾਂ ਉਹੋ ਜਿਹਾ ਮੁੱਲ ਕਰ ਦਿੰਦੇ ਆ ਜਿਹੜਾ ਕੋਈ।
ਠੀਕ ਹੈ, ਲੈਣ ਦੇਣ ਵਾਲਾ ਆਪਾਂ ਦੇ ਦਾਂਗੇ।
ਹਾਂ ਦੇਖ ਬਾਈ ਬੱਚੀ
ਕਿਆ ਬਾਤ ਹੈ। ਬਾਕੀ ਜਿਹੜਾ ਬੱਚਾ ਮਗਰੇ ਵੀ ਤਿਆਰ ਹੋਣ ਵਾਲਾ ਹਨਾ।
ਬਾਲੀ ਸ਼ਰਾਬ ਬੱਚੀ ਆ ਬਾਈ ਯਾਰ।
ਹੂੰ, ਸਹੀ ਗੱਲ ਆ।
ਥਾਣ ਦੇਖ ਤੂੰ ਨੇੜੇ ਆ ਕੇ, ਕਿਆ ਬਾਤ ਆ। ਲੈ ਆ ਦੇ ਐਂ ਜੀ ਕਰਦਾ ਵੀ ਦੇ ਬਾਲਾ ਇੱਕ ਨੰਬਰ ਟੌਪ ਦਾ ਥਾਣ।
ਕਿਆ ਬਾਤ। ਹੂੰ, ਸਹੀ ਦੱਸਦਾ ਥਣ ਵੀ ਹੈ ਨਾ।
ਹਾਂ ਦੇ
ਕਿਆ ਬਾਤ ਹੈ। ਲੈ ਚਵਾਈ ਦੇਖੋ ਬਾਈ, ਕਰਮਾਂ ਨੂੰ ਲੱਗੀ ਪਹਿਲਾਂ ਤਾਂ।
ਕੁੱਤਿਆਂ ਭਰ ਦੂ ਬਾਈ ਜਮਾ ਮੈਟ ਚ ਤੇ ਬਾਈ ਦੀ ਆਪਣੀ ਕੋਈ ਨਹੀਂ ਗਾ ਯਾਰ, ਇੱਕ ਨੰਬਰ ਆ।
ਹੂੰ, ਸਹੀ ਗੱਲ ਆ।
ਦੇ ਮੰਗਦੇ ਸੁਣਾ ਜੀ
ਚਵਾਈ ਕਾਹਦੀ ਲੱਗੀ ਆ ਹਨਾ, ਕਿਆ ਬਾਤ ਹੀ ਆ।
ਮਹਾ ਬਾਈ ਯਾਰ ਬਾਹਲਾ ਭੈੜਾ ਚੋਣਾ ਬੈਠਦਾ।
ਹੂੰ,
ਲੈ ਉਹਨੂੰ ਦੁੱਧ ਬਾਹਲਾ ਖਰਾਬ ਕਰਨਾ।
ਕਿਆ ਬਾਤ, ਸਹੀ ਗੱਲ ਆ ਬਾਈ।
ਹੂੰ ਦੇ ਥਣ ਤਾਂ ਚਾਰੇ
ਲੈ ਇਧਰੋਂ ਵੀ ਚੈੱਕ ਕਰ ਲਓ। ਬਾਕੀ ਨਾਲੇ ਹੋਰ ਗੱਲ ਆ, ਫਿਟਨੈਸ ਆ ਬਾਈ, ਇਹ ਟੁੱਟਣ ਵਾਲੇ ਲੇਵੇ ਚ ਨੇ।
ਬਾਈ ਹਜੇ ਤਾਂ ਯਾਰ ਬੱਛੀ ਹੱਥ ਨੂੰ ਦੇਖੀ ਯਾਰ ਤੂੰ ਦੇ, ਤਾਜੀ ਸੂਈ ਕਰਕੇ ਬੱਚਾ ਦੇ ਨਾਲ ਬੱਚਾ ਕਿੰਨਾ ਕੁਆਲਿਟੀ ਵਾਲੀ ਬੱਚੀ ਯਾਰ, ਇੱਕ ਨੰਬਰ ਦੇ।
ਹੂੰ, ਬੜਾ ਪਿਆਰਾ ਹਨਾ। ਸਹੀ ਗੱਲ ਆ ਬਾਈ, ਬਹੁਤ ਸੋਹਣਾ ਬੱਚਾ ਕਰਮਾਂ ਨੇ ਪਾਇਆਗਾ।
ਹਾਂ
ਤੇ ਬਾਈ ਅੱਗੇ ਜਰਸੀ,
ਉਹਦਾ ਹੀਰਾ ਹੀ ਆ। ਦੇਖ ਬਾਈ ਬੈੜ
ਅੱਗੇ ਬਾਈ ਲਾਸਟ ਤੇ ਚਾਰ ਨੰਬਰ ਜਰਸੀ।
ਜਮਾ ਤੋਹਫਾ ਬਾਈ ਜਰਸੀ, ਇੱਕ ਪਹਿਲਾ ਸੂਆ ਸੂਣਾ ਬਾਈ ਭਲੂਣ ਬਾਹਲਾ ਬਾਜਣਾ ਭਾਂਡਾ ਦੇਖ ਤੂੰ ਬੈਠਦਾ ਯਾਰ, ਠੰਡੀ ਸੀਲ ਬਾਹਲੀ ਆ ਬਾਈ ਯਾਰ, ਹੋਰ ਤਾਂ ਗੱਲਾਂ ਹੀ ਗੱਲਾਂ ਦੇ।
ਕਿਹੜਾ ਸੂਆ? ਪਲੂਣ ਸੂਣੀ ਆ। ਵਜਨ ਵਜਨ ਬੜਾ ਯਾਰ। ਹੂੰ, ਲੈ ਬਾਈ ਕਿਆ ਬਾਤ, ਹਵਾਨੇ ਦੀ ਫਿਟਨੈਸ ਬੜੀ ਕਮਾਲ ਆ ਹਨਾ।
ਦੇਖ ਥਣ ਹਾਂ ਦੇ ਹਜੇ ਤਾਂ ਬਾਈ ਯਾਰ ਲੈ ਢਿੱਲਾਂ ਢੁੱਲਾਂ ਬਾਹਲੀਆਂ ਪਈਆਂ।
ਹੂੰ, ਬਾਹਲੀਆਂ ਪਈਆਂ ਹਨਾ ਸਾਰੀਆਂ ਗੱਲੋਂ।
ਹਾਂ ਦੁੱਧ ਪਹਿਲੇ ਸੂਏ ਸਤਾਰਾਂ ਅਠਾਰਾਂ ਕਿਲੋ ਦੂ
ਮੈਂ ਕਹਣਾ ਲੇਵਾ ਮੂਹਰੋਂ ਵੀ ਧੁੰਨੀ ਤੋਂ ਸਟਾਰਟ ਹੁੰਦਾ ਹਨਾ।
ਬਾਹਲਾ ਬਾਈ, ਦੇਖੀ ਕਿੰਨਾ ਗਿੱਠ ਲੈ ਵਾਲੇ ਬਾਹਲੀ ਪੂਨੀ ਆ ਬਾਈ ਯਾਰ, ਲੈ ਐਂ ਬੈਠਾ ਰਹੀ ਸ਼ੱਕ ਦੀ ਲੈ।
ਕਿਆ ਬਾਤ ਆ, ਬਾਕੀ ਥਣ ਦੇਖ ਯਾਰ। ਹੂੰ, ਠੰਡੀ ਠੰਡੀ ਦੇਖ ਨਾ। ਨਹੀਂ ਪਲੂਣ ਨੂੰ ਤਾਂ ਖੜਨ ਦਾ ਵੀ ਨਹੀਂ ਪਤਾ ਹੁੰਦਾ ਨਾ।
ਹਾਂ ਪੂਰਾ ਵੀ ਲੈ ਪੂ ਚੱਕ ਕੇ ਦਸਾ ਥਣ ਕੇ ਚਾਰੇ ਟੌਪ ਦੇ ਦੇ।
ਸਹੀ ਗੱਲ ਆ ਬਾਈ, ਬਾਹਲੀ ਠੰਡੀ ਆ ਨਾ। ਖੋਲ, ਹੂੰ, ਲੈ ਖੋਲ ਲੈ ਲੈ ਦਿਖਾਈਏ।
ਹੂੰ ਲੇਵਾ ਦੇਖ ਬਾਈ ਯਾਰ ਸਿਰਾ ਸੂ ਤੇ ਕਲਾਈ ਫਿਰਦੀ ਆ ਯਾਰ, ਕੁਆਲਿਟੀ ਕਮੂਲਟੀ ਬਾਈ।
ਬਾਕੀ ਰੰਗ ਬਹੁਤ ਪਿਆਰਾ ਯਾਰ ਹਨਾ।
ਹਾਂ ਰੀਜਨਲ ਆ ਗਿਆ ਬਾਈ ਪੀਸ, ਹੀਰਾ ਹੀ ਆ ਜਮਾ ਦੇ।
ਹੂੰ, ਸਹੀ ਗੱਲ ਆ, ਜਰਸੀ ਆ ਗਈ ਬਾਈ। ਨਾਲੇ ਇਹ ਨਾ ਮੰਨ ਕੇ ਵੀ ਛੋਟੀ ਐਚ ਐਫ ਹੋਈ ਆ ਨਾ।
ਹਾਂ ਬਾਹਲਾ ਬਾਜਣਾ ਬਾਈ ਬੈਠਦਾ
ਹੂੰ, ਪੂਰੇ ਵਜਨ ਵਾਲੀ ਭੈੜ ਆ। ਬਾਕੀ ਬਰੀਡ ਬਰੂਡ ਦੀ ਚੈੱਕ ਕਰ ਸਕਦੇ ਹੋ, ਫੁੱਲ ਆ ਕਰਮ ਵਾਲੇ ਦੀ।
ਦੇ, ਇੱਕ ਨੰਬਰ ਆ ਬਾਈ।
ਸਹੀ ਗੱਲ ਆ, ਕਿਆ ਬਾਤ ਆ,
ਆ ਕਹਿੰਦੇ ਜਰਸੀ ਲੈਣੀ ਹੈ, ਉਹ ਪੀਸ ਆ ਇਹ।
ਤੋਹਫਾ ਹੀ ਆ ਨਾ।
ਮੁੱਲ ਵੀ ਬਸ ਯਾਰ ਕਾਟੇ ਵਾਟੇ ਵਾਲੇ ਹੋਊ।
ਠੀਕ ਆ, ਮੁੱਲ ਵੀ ਬਾਈ ਕਹਿੰਦਾ ਲੈਣ ਦੇਣੀ ਹੋਊ।
ਹਾਂ
ਮੇਨ ਗੱਲ ਯਾਰ ਪਲੀ ਪੁਲੀ ਬਹੁਤ ਆ ਬਾਈ ਹਨਾ।
ਪਲੀ ਬਹੁਤ ਆ ਬਾਈ, ਕੋਈ ਕਸਾਈ ਚ ਨਾ ਪਵੇ ਬਾਹਲਾ, ਇਹਦਾ ਮੁੱਲ ਨਹੀਂ ਕਰਨਾ ਆਪਾਂ ਵੇਚਣ ਵਾਲਾ।
ਠੀਕ ਆ,
ਹਾਂ ਐਵੇਂ ਬੱਚਾ ਅਗਲਾ ਘੰਟਾ ਮੱਥਾ ਮਾਰੀ ਜਾਂਦਾ ਬਾਈ, ਐਂ ਕਰ ਲੈ ਇੰਨੇ ਲੈ ਲਾ, ਉਹ ਨਹੀਂ ਲੈਣੇ ਬਸ।
ਵੀ ਅੱਜ ਕੱਚੀ ਆ, ਕੱਚੀਆਂ ਵਾਲੀ ਕਰ ਦੇਣਾ ਹੈ।
ਹਾਂ ਉਨੇ ਹੀ ਕਰਨਾ ਬਸ, ਬੈਠ ਇੱਕ ਤੋਂ ਦੋ ਦਿਨ ਲਊ ਵੱਧ ਤੋਂ ਵੱਧ।
ਹੂੰ, ਇੱਕ ਤੋਂ ਦੋ ਦਿਨ ਹੀ ਲੈਣੇ ਆ ਬਾਈ ਕਰਮ ਵਾਲੀ ਨੇ।
ਹੂੰ ਪਰ ਉਹ ਬੱਠਾ ਬਾਈ ਇੱਥੇ ਹੀ ਰਹਿ ਜਿਵੇਂ ਐਂ ਲੈ ਐਂ ਜੋਈ ਜਾਈਂ ਧਾਰ ਸਕਦੀ ਲੈ ਬਾਹਲੀ ਢਿੱਲਾ ਬਾਈ ਲੇਵੇ ਲੂਵੇ ਚ, ਤੇ ਥਣ ਵੀ ਸਿਰਾ ਲੱਗਿਆ ਲੈ,
ਹੂੰ, ਸਹੀ ਗੱਲ ਲੈ, ਕਿਆ ਬਾਤ ਆ। ਮੇਨ ਗੱਲ ਨਾ ਠੰਡੀ ਠੰਡੀ ਵਾਲੀ ਆ ਨਾ। ਸਹੀ ਗੱਲ ਹੈ, ਕਿਆ ਬਾਤ ਆ ਬਾਈ, ਥਣ ਵੀ ਬਹੁਤ ਚੰਗਾ ਲੱਗਿਆ ਵਾ।
ਇੰਨਾ ਪੀਸ ਚੰਗਾ ਯਾਰ
ਤੇ ਮੁੱਲ ਬਾਈ ਕਹਿੰਦਾ ਬਾਈ ਸਾਰਿਆਂ ਦੇ ਕਰਾਂਗੇ ਦੇਣ ਲੈਣ।
ਦੇ, ਕੁਆਲਿਟੀ ਵਾਲੀ ਵਹਿੜਾ ਬਾਈ, ਦੁੱਧ ਦੇ ਜੁਗਾੜ ਲੈ ਕੇ ਦੁੱਧ ਦੀ।
ਹੌਲੀ ਹੌਲੀ ਤੁਰਦੀ ਆ ਕਿ ਨਹੀਂ, ਐ ਨਹੀਂ ਭੱਜ ਜੁ ਕੇ ਲੱਗਦਾ।
ਹਾਂ ਉਹ ਚੀਜ਼ ਨਹੀਂ ਬਾਈ ਯਾਰ, ਇਹ ਬਾਹਲਾ ਠੰਡਾ ਪੀਸ ਆ ਨਜਾਇਜ਼।
ਸਹੀ ਗੱਲ ਆ, ਬਾਹਲੀ ਠੰਡੀ ਆ ਕਰਮ ਵਾਲੀ। ਹੂੰ,
ਬੁੜੀਆਂ ਯਾਰ ਕੁੜੀਆਂ ਕੋਈ ਮਰਜੀ, ਭਾਰ ਦੀ ਆਪਣੀ ਗਾਰੰਟੀ ਹੋਊ ਸਾਰੀ ਗਾਵਾਂ ਦੀਆਂ, ਭਾਰ ਦੀ ਥਣਾਂ ਦੀ ਜ਼ਿੰਮੇਵਾਰੀ ਆਪਣੀ।
ਠੀਕ ਹੈ ਬਾਈ, ਠੀਕ ਹੈ ਬਾਈ।
ਹੂੰ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਤੇ ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।